ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਖਾਲਸੇ ਦੀ ਮਾਤਾ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਪੁਰਬ ਆ ਜੀ, ਉਹਦੇ ਸੰਬੰਧ ਵਿੱਚ ਨਗਰ ਮੱਤੇਵਾਲ ਵਿਖੇ ਨਿਹੰਗ ਸਿੰਘਾਂ ਵੱਲੋਂ ਮਹੱਲਾ ਕੱਢਿਆ ਜਾਣਾ ਵਾ, ਕੀਰਤਨ ਦਰਬਾਰ ਵੀ ਹੋਣਗੇ ਤੇ ਉੱਥੇ ਆਪਾਂ ਚੱਲੇ ਹਾਂ ਦਰਸ਼ਨ ਕਰਨ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਇਸੇ ਤਰ੍ਹਾਂ ਵਲੋਗ ਨਾਲ ਜੁੜੇ ਰਹੋ।
ਗੇਟ ਤੇ ਨਾਂ ਨੀ ਲਿਖਿਆ ਤੇ ਇੱਧਰ ਜਾਣਾ ਨਾ ਆਪਾਂ, ਇੱਧਰ ਹੀ ਆ, ਇੱਧਰ ਹੀ ਗਏ ਆਪਾਂ ਹੋਰ ਪਿਛਲੀ ਵਾਰੀ।
ਪਹੁੰਚ ਗਏ ਹਾਂ ਜੀ ਪਿੰਡ ਮੱਤੇਵਾਲ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਉਹਨਾਂ ਦੇ ਪੜਾਅ ਤੇ, ਤੇ ਪੜਾਅ ਲੱਗਾ ਏ, ਕੀਰਤਨ ਸਮਾਗਮ ਚੱਲ ਰਹੇ ਨੇ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਹੋ ਰਲ ਕੇ ਸਾਰੇ ਮੰਨੀਏ, ਸੀਸ ਝੁਕਾਈਏ ਬਾਣੀ ਨੂੰ, ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ, ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ।
ਭਾਈ ਗੁਰਦਾਸ ਦੇ ਇਸ ਵਿੱਚ ਅੱਖਰ ਲਿਖੇ ਪਿਆਰੇ ਨੇ, ਮੋਤੀਆਂ ਵਾਂਗੂ ਚਮਕਣ ਜਿਉਂ ਅੰਬਰ ਵਿੱਚ ਤਾਰੇ ਨੇ, ਮੋਤੀਆਂ ਵਾਂਗੂ ਚਮਕਣ ਜਿਉਂ ਅੰਬਰ ਵਿੱਚ ਤਾਰੇ ਨੇ।
ਉਹ ਬੱਚਿਆਂ ਤਾਈਂ ਵੱਧ ਤੋਂ ਵੱਧ ਪੜ੍ਹਾਈ।
ਨਿਹੰਗ ਸਿੰਘਾਂ ਦੇ ਸਾਰੇ ਘੋੜੇ।
ਉਹ ਵੀ ਆਪਣੀ ਸੰਪੂਰਨ ਚੜਾਈ ਵੱਲ ਵਾਧਾ। ਅਤੀ ਸਤਿਕਾਰਯੋਗ ਵਿੱਦਿਆ ਗੁਰੂ ਸੋ ਸਾਧ
ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਪਹੁੰਚ ਗਏ ਆਪਣੇ ਪੜਾਵਾਂ ਤੇ, ਆ ਗਏ ਨੇ ਬਾਬਾ ਜੀ।
ਜਥੇਦਾਰ ਮਹਾਂਪੁਰਖ ਦੀਵਾਨਾਂ ਦੇ ਵਿੱਚ ਪਹੁੰਚ ਰਹੇ ਨੇ, ਉਹਨਾਂ ਦੀ ਆਮਦ ਤੇ ਜੈਕਾਰਾ ਲਾਈਏ, ਗੱਜ ਕੇ ਜੈਕਾਰਾ ਗਜਾਵੇ, ਨਿਹਾਲ
ਹੋ ਜਾਵੇ ਪਾਵੇ ਅਕਾਲ।
ਸਤਿ ਸ੍ਰੀ ਅਕਾਲ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਵਾਹਿਗੁਰੂ ਜੀ ਵਾਹਿਗੁਰੂ ਜੀ। ਢੱਕ ਪੜਦੇ ਰਖ ਲਾਜ, ਨਾ ਕਰਿਓ ਕਿਸੇ ਦੇ ਮੁਥਾਜ, ਮੁਥਾਜ ਕਰਿਓ ਉਸਕੇ ਜਿਸਕੇ ਨੇਤਰੋਂ ਮੈਂ ਲਾਜ। ਚੜ੍ਹਨੇ ਕੋ ਇਰਾਕਾ ਉਡਾਣੇ ਕੋ ਬਾਜ, ਚਾਰ ਕੁੰਡ ਗੁਰੂ ਪੰਥ ਖਾਲਸੇ ਦਾ ਰਾਜ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਉੱਠ ਗਈ ਸਭਾ ਮਲੇਸ਼ ਕੀ, ਡੰਕਾ ਬਾਜੇ ਫਤਿਹ ਕਾ। ਨਾਨਕ ਗੁਰੂ ਗੋਬਿੰਦ ਸਿੰਘ ਜੀ, ਜਗਮਗ ਜੋਤ ਬਿਰਾਜ ਰਹੀ। ਖੰਡਾ ਜਾ ਕੈ ਹੱਥ ਮੈਂ, ਸੋ ਹਮਰੀ ਰਚਿਆ ਕਰੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਦੇ, ਜੋ ਸ਼ਰਧਾ ਕਰ ਸੇਵੰਦੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਕਲਗੀਆਂ ਵਾਲੇ ਪ੍ਰੀਤਮ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਗਤ ਮਾਤਾ ਮਾਤਾ ਸਾਹਿਬ ਦੇਵਾਂ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਗੁਰ ਬਰੇ ਅਕਾਲ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਧ ਬਾਣੇ ਦੀ ਲਾਜ। ਚਿੱਤੋ ਕੋ ਸ਼ਹੀਦੋ ਸਿੰਘ
ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਲਾਡਲੀਆਂ ਫੌਜਾਂ ਦਿਓ ਮਾਲਕੋ ਫੌਜਾਂ
ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ।
ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ।
ਆਪ ਜੀ ਕਾ ਖਾਲਸਾ ਜਪੇ
ਗੁਰਬਰ ਅਕਾਲ ਦੇਗ ਤੇਗ ਫਤਿਹ ਗੁਰੂ ਪੰਥ ਖਾਲਸੇ ਦੀ ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠਾਢ ਭਇਓ ਮੈਂ ਜੋਰ ਕਰ, ਬਚਨ ਕਹਾਂ ਸਰਣ ਆਏ। ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਏ। ਸੋ ਕਹੋ ਟਲ ਗੁਰ ਸੇਵੀਐ, ਹੋਵੈ ਸਿਫਤ ਖਸਮ ਦੀ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਨਾਮ। ਚਰਨ ਗਹੋ ਬਖੂ ਸੁਭ ਰਸਨਾ, ਦੀਜੈ ਪ੍ਰਾਣ ਅਕੋਰ।
ਕੋਈ ਜਨ ਹਰ ਸਿਉ ਦੇਵੈ ਜੋਰ। ਚਰਨ ਗਹੋ ਬਖੂ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਰਹਾਉ।
ਲਓ ਜੀ, ਮਹੱਲਾ ਹੋ ਗਿਆ ਜੀ ਸ਼ੁਰੂ। ਨਿਸ਼ਾਨ ਸਾਹਿਬ, ਘੋੜੇ, ਨਗਾਰੇ, ਫੌਜਾਂ ਤਿਆਰ ਬਰ ਤਿਆਰ ਜੀ। ਇੱਧਰ।
ਲੱਖਾਂ ਵੇਖੀਆਂ ਕੌਮਾਂ ਮੈਂ ਜੱਗ ਉੱਤੇ, ਪਰ ਕੌਮਾਂ ਚੋਂ ਕੌਮ ਮਹਾਨ ਮਜਬੀ। ਜਦੋਂ ਕਲਗੀਧਰ ਨੇ ਪਰਖ ਕੀਤੀ, ਹੋਏ ਸੂਰਮੇ ਤੇ ਪਾਕ ਬਲਵਾਨ ਮਜਬੀ। ਉਹ ਭੱਟੀ ਮੌਤ ਨੂੰ ਵੇਖ ਕੇ ਲੋਕ ਡਰਦੇ ਤੇ ਬੂਹਾ ਮਾਰ ਖੁਦ। ਜੇਕਰ ਬਾਬਾ ਜੀਵਨ ਸਿੰਘ ਜੀ ਦਿੱਲੀਓਂ ਸੀਸ ਲਿਆਉਂਦਾ ਨਾ, ਹਾਂਜੀ, ਸਿੱਖਾਂ ਦੀ ਮੁੱਛ ਖੜੀ ਨਾ ਹੁੰਦੀ ਤੇ ਹਿੰਦੂ ਟਿੱਕਾ ਲਾਉਂਦਾ ਨਾ। ਜੇ ਚਾਂਦਣੀ ਚੌਕ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਬਾ ਜੀ। ਬਾਬਾ ਆਣੂ। ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਬਿਰਾਜਮਾਨਾਂ ਦੇ ਆ ਗਏ ਨੇ ਆਪਣੇ, ਤੇ ਘੋੜ ਦੌੜ ਸ਼ੁਰੂ ਹੋਣ ਲੱਗੀ ਆ ਜੀ। ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ।
ਥੋੜਾ ਪਿੱਛੇ ਨੂੰ ਹੋ ਜਾਈਏ, ਪਿੱਛੇ ਨੂੰ।
ਲਓ ਜੀ, ਹੋ ਗਈ ਜੀ ਘੋੜ ਦੌੜ ਸ਼ੁਰੂ ਜੀ। ਆ ਗਏ ਵੀ ਆ ਗਏ, ਉਹ ਬੱਲੇ ਜੋਧਿਓ। ਆ ਜੀ ਵਾਹ।
ਅੱਛਾ ਛੱਡਿਆ ਪਿੱਛੇ ਹੋ ਕੇ ਵੇਖੋ ਬਾਬਾ ਜੀ, ਪਿੱਛੇ।
ਰਾਇਓ ਪਰੇ ਆ ਗਿਆ ਘੋੜਾ, ਆ ਗਿਆ ਜੀ।
ਓਏ ਆ ਕੀ ਕਰੀ? ਓਏ ਉਹ ਦੇਖ ਇਹਦੀ ਭੈਣ ਕਰੀ ਇੱਕ ਇਹਨੂੰ ਛੱਡੋ ਵਾ ਭੈਣ ਚਲਾ ਕੋਲੇ ਤੇ ਸਾਲਾ ਭੈਣ ਲੈਣ ਲਈ।
ਓਏ ਬਾਗ ਚੁੱਕ ਥੱਲੇ ਘੋੜੇ ਦੀ, ਡੰਗਰ ਆ ਗਿਆ।
ਅਕਾਲ ਸ੍ਰੀ ਅਕਾਲ ਸ੍ਰੀ ਅਕਾਲ।
ਤੈਨੂੰ ਸਾਹਿਬੇ ਕਮਾਲ ਦਾ ਉਹ ਸੀਸ ਉੱਤੇ ਕਲਗੀ ਦੇ ਹੱਥ ਵਿੱਚ ਬਾਜੀ ਦੇ ਉਹ ਘੋੜਾ ਉਹਦਾ ਥੱਲੇ ਹੀ ਜੋ ਨੀਲਾ ਇਸ਼ਾਰਾ ਮਾਰਦਾ। ਉਹ ਲੀਡਰਾਂ ਦੀ ਨੀਤੀ ਵਾਲਾ ਮਾੜਾ ਹੁੰਦਾ ਜਥੇਦਾਰ, ਸਿੰਘਾਂ ਨੂੰ ਕੀ ਪਤਾ ਲੱਗੂ ਉਸ ਦੇ।
ਖੁੱਲਾ ਕਰੀਏ ਸੋਇਆ ਸੋਇਆ।
ਤੇਰਾ ਮੇਰਾ ਮਿੱਥਿਆ ਮੈਦਾਨ ਇਸ ਅਖਾੜੇ ਵਿੱਚ ਫੈਸਲਾ ਹੋ ਜੂ ਅੱਜ ਢਾਲ ਤਲਵਾਰ ਦਾ। ਮੰਨਦਾ ਸੂਰਮੇ ਨੂੰ ਛੱਡੀ ਨਾ ਮੈਦਾਨ ਭੱਜ ਝੱਲ ਚੀਤ ਵਾਰ ਮੇਰੀ।
ਉਹ ਕਈ ਸਿੱਕਾ ਆਪਣੇ ਨਾਂ ਦਾ ਚਲਾ ਗਏ ਨੇ। ਜੱਟ ਸਿੰਘ ਮਰਹਟਿਆਂ ਵਾਂਗ ਤਾਈਂ ਉਹ ਥਾਣੇ ਜਿਵੇਂ ਦੇ ਕਈ ਅਜਮਾ ਗਏ ਨੇ। ਬਲਹਾਰ ਜਾਵਾਂ ਬਾਬੇ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲੀਆਂ ਨੇ ਜੇ ਸਾਨੂੰ ਵੀ ਨਿਹੰਗ ਸਿੰਘ ਬਣਾ ਗਏ।
ਪਤਾ ਕੋਈ ਨਹੀਂ, ਪਤਾ ਕੋਈ ਨਹੀਂ ਭਰਾ। ਸਤਿ ਸ੍ਰੀ ਅਕਾਲ। ਮਹੱਲੇ ਦੀ ਹੋ ਗਈ ਸਮਾਪਤੀ ਜੀ। ਹੁਣ ਫੌਜਾਂ ਕਰਨਗੀਆਂ ਪੜਾਅ ਵੱਲ ਵਾਪਸੀ ਜੀ, ਪੜਾਅ ਵੱਲ ਆਪਣੀ ਫੌਜਾਂ ਦੀ।
ਮਹੱਲੇ ਦੇ ਦਰਸ਼ਨ ਕਰਕੇ ਹੁਣ ਆਪਾਂ ਕਰ ਲਈਏ ਘਰ ਨੂੰ ਵਾਪਸੀ ਤੇ ਇੱਥੇ ਹੀ ਆਪਾਂ ਵਲੌਗ ਨੂੰ ਖਤਮ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਵਲੌਗ ਨੂੰ ਲਾਈਕ ਕਰਿਓ, ਕਮੈਂਟ ਵੀ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।